ਦੇਖ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਚੜੈਕ, ਜ਼ਿਲ੍ਹਾ ਪੈਂਦਾ ਇਹਨੂੰ ਮੋਗਾ, ਤਹਿਸੀਲ ਪੈਂਦੀ ਹੈ ਮੋਗਾ। ਦੋ ਵਹਿੜਾਂ ਤਾਜ਼ੀਆਂ ਸੂਈਆਂ ਸਵਾਈਆਂ ਤੇ ਦੂਜੀਆਂ ਕਿੰਨੀਆਂ?
ਹਾਂਜੀ ਹਾਂਜੀ ਹਾਂਜੀ। ਇੱਕ ਗੱਭਣ ਆ ਜੀ।
ਇੱਕ ਗੱਭਣ, ਤਿੰਨ ਨਗ ਵਿਖਾਉਣੇ ਆ। ਦੋ ਜਰਸੀ ਬਰੀਡ ਦੀਆਂ ਵਹਿੜਾਂ ਤਾਜ਼ੀਆਂ ਸੂਈਆਂ ਤੇ ਆ ਗੱਭਣ ਵੱਛੀ ਆ। ਭਾਅ ਹੋਣਗੇ ਜਾਇਜ਼ ਹੀ, ਇਨਫੋਰਮੇਸ਼ਨ ਲੈ ਦੇਣਾ, ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ। ਸਤਿ ਸ੍ਰੀ ਅਕਾਲ ਜੀ, ਨਾਮ ਦੱਸ ਦਿਓ,
ਸਤਿ ਸ੍ਰੀ ਅਕਾਲ ਬਾਈ ਜੀ। ਨਾਮ ਹਰਦੇਵ ਸਿੰਘ, ਪਿੰਡ ਚੜੈਕ ਦੇ ਕੋਠੇ ਵੀਰੇ, ਮੋਗਾ ਜ਼ਿਲ੍ਹਾ।
ਫੋਨ ਨੰਬਰ ਦੱਸ ਦਿਓ।
ਸਤੱਤਰ ਇੱਕ ਛਿਹੱਤਰ ਜ਼ੀਰੋ ਇਕਵੰਜਾ ਬਿਆਲੀ।
ਇਹ ਤੋਂ ਹੀ ਚੱਲ ਪਾ ਜਰਸੀ ਤੋਂ।
ਹਾਂਜੀ, ਇਹਨੂੰ ਵੀਰੇ ਦੋ ਘੰਟੇ ਗਜੀਰ ਪਈ।
ਅੱਛਾ,
ਹਾਂਜੀ, ਤੇ ਦੁੱਧ ਇਹਦੇ ਥੱਲੇ ਯਾਰ ਅਗਲੇ ਨੇ ਜੀ ਤੋਂ ਲਈ ਆ, ਉਹਨਾਂ ਨੇ ਕਿਹਾ ਪੰਦਰਾਂ ਸੋਲਾਂ ਇੰਨਾ ਹੀ ਦੇਊਗੀ।
ਹੂੰ, ਇਹ ਨਹੀਂ ਦਿਓ।
ਐਵੇਂ ਮੈਂ ਤੈਨੂੰ ਕਹਿ ਦੇਣਾ ਯਾਰ ਕਿ ਵੀਹ ਦੇਊਗੀ, ਫਾਡੀਆਂ ਮਾਰੀ ਜਾਏਗੀ, ਉਹ ਫਾਇਦਾ ਨਹੀਂ ਕੋਈ।
ਮਗਰ ਕੀ ਆ?
ਮਗਰ ਵੀਰੇ ਹੈਗਾ ਬੱਚਾ।
ਵੇਚਣ ਵਾਲੀ ਗੱਲ ਜਾਇਜ਼ ਆ ਭਾ।
ਜਮਾਂ ਹੀ ਚਾਲੀ ਦੀ ਦੇ ਦਿਆਂਗੇ ਵੀਰੇ।
ਚੱਕੋ ਜੀ, ਬਾਈ ਕਹਿੰਦਾ ਜਮਾਂ ਹੀ ਚਾਲੀ ਹਜ਼ਾਰ ਦੀ ਦੇ ਦਿਆਂਗੇ। ਪੰਦਰਾਂ ਸੋਲਾਂ ਕਿਲੋ ਦੁੱਧ ਦਿੱਤਾ ਬਾਈ ਕਹਿੰਦਾ ਇਹਨੇ। ਆਪਾਂ ਬਾਈ ਕਹਿੰਦਾ ਐਵੇਂ ਵੀਹ ਕਹੀ ਜਗੇ ਵੀਹ ਨਹੀਂ ਇਹਨੇ ਦੇਣਾ। ਆ ਪਈ ਜੇਰ, ਪੰਦਰਾਂ ਸੋਲਾਂ ਮੰਨ ਕੇ ਸੌਦਾ ਕਰ ਲਓ, ਇੰਨਾ ਬਾਈ ਕਹਿੰਦਾ ਪਿਆ ਜੂ। ਚਾਲੀ ਦੀ ਦੇ ਦੇਣੀ ਆ ਬਾਈ ਕਹਿੰਦਾ। ਚੱਕੋ ਚਾਲੀ ਹਜ਼ਾਰ ਦੀ। ਸੂਈ ਸਵਾਈ ਆ, ਦੋ ਟਾਈਮ ਚੋਲੋ, ਚਾਰ ਟਾਈਮ ਚੋਲੋ, ਜਿੰਨੇ ਟਾਈਮ ਤੁਹਾਡਾ ਜੀ ਕਰਦਾ ਤੁਸੀਂ ਚਾਲੀ ਹਜ਼ਾਰ ਰੁਪਈਆ ਦੇਣਾ। ਪਾਟਿਆ ਨੋਟ ਹੋਇਆ ਬਾਈ ਨੇ ਉਹ ਬਾਹਰ ਕੱਢ ਦੇਣਾ ਤੇ ਤੁਹਾਡਾ ਵੀ ਤਸੱਲੀ ਕਰਨ ਦਾ ਹੱਕ ਬਣਦਾ, ਭਾਵੇਂ ਚਾਰ ਟਾਈਮ ਚੋ ਕੇ ਲੈ ਜਾਓ। ਚਾਲੀ ਹਜ਼ਾਰ ਤੋਕੜਾਂ ਵਾਲਾ ਭਾਈ ਆ, ਲੇਵਾ ਭਾਂਡਾ ਸੋਹਣਾ ਵੱਡਾ। ਇਸੇ ਨੰਬਰ ਤੇ WhatsApp ਚੱਲਦਾ, ਅਗਲਾ ਆਪਦੀ ਵੀਡੀਓ ਕਾਲ ਤੇ ਵੀ ਤਸੱਲੀ ਕਰ ਸਕਦਾ। ਚਾਲੀ ਹਜ਼ਾਰ ਦੀ ਦੇ ਦੇਣੀ ਆ। ਦੁਪਹਿਰੇ ਵੀਡੀਓ ਬਣਾ ਰਹੇ ਆ ਡੇਢ ਵਜੇ, ਸ਼ਾਮ ਦੀ ਚਵਾਈ 'ਚ ਅੱਧਾ ਦਿਨ ਪਿਆ। ਇੱਕ ਆਹ ਜਰਸੀ ਆ ਜਾ ਮੱਖਣਾ ਇਹ ਤੇ।
ਇਹਨੂੰ ਵੀਰੇ ਅੱਜ ਤਿੰਨ ਦਿਨ ਹੀ ਹੋਇਆ ਸੂਈ ਨੂੰ।
ਹਾਂ,
ਇਹਦੇ ਥੱਲੇ ਹੁਣ ਦੁੱਧ ਹੈਗਾ ਬਾਰਾਂ ਕਿਲੋ ਜਿਹੜਾ ਚੋ ਲੈਣਾ ਯਾਰ।
ਬਾਰਾਂ ਕਿਲੋ ਜਿਹੜਾ ਚੋ ਲੈਣਾ, ਕਿੰਨਾ ਕੁ ਪਿਆ ਜੂ?
ਦੁੱਧ ਵੀਰੇ ਕੱਦ ਕਾਠ ਦੇ ਹਿਸਾਬ ਨਾਲ ਦੇ ਦੂਗੀ ਸੋਲਾਂ ਸਤਾਰਾਂ ਸੋਲਾਂ।
ਇਹ ਵੀ ਕਿੰਨੇ ਦੀ? ਜਾਇਜ਼ ਆ, ਵੇਚਣ ਵਾਲੀ ਗਾ।
ਇਹ ਸੱਠ ਦੀ ਦੇ ਦਿਆਂਗੇ ਵੀਰੇ।
ਸੱਠ ਹਜ਼ਾਰ ਦੀ ਦੇ ਦੇਣੀ ਆ ਬਾਈ ਕਹਿੰਦਾ। ਬਾਰਾਂ ਕਿਲੋ ਇਹਦੇ ਥੱਲੇ ਤਿਆਰ ਹੈ, ਕੱਦ ਵੱਡਾ, ਰਾਜੀ ਰੂਜੀ ਪੂਰੀ ਆ। ਇਹ ਵੱਛੀ ਫੁੱਲ ਹੀ ਚੰਗੀ ਆ। ਆ ਜਿਹੜੀ ਤੁਸੀਂ ਆਹ ਵੇਖ ਰਹੇ ਆ, ਬਾਰਾਂ ਕਿਲੋ ਇਹਦੇ ਥੱਲੇ ਬੌਲਾ ਤਿਆਰ ਹੈ। ਤੜਕੇ ਹੱਥ ਨੇ ਦੋ ਟਾਈਮ ਚੋਲਿਓ, ਚਾਰ ਟਾਈਮ ਚੋਲਿਓ। ਵੱਡੇ ਕੱਦ ਵਾਲੀ, ਪੂਰੀ ਭਾਰੀ ਜਾਨ ਵਾਲੀ, ਤਾਜੀ ਸੂਈ ਜਰਸੀ, ਬਾਰਾਂ ਕਿਲੋ ਬੌਲੀ ਤਿਆਰ ਹੈ। ਦੋ ਟਾਈਮ ਚੋਲੋ, ਚਾਰ ਟਾਈਮ ਚੋਲੋ। ਜੇ ਕੋਈ ਵੱਡੇ ਕੱਦ ਵਾਲੀ ਜਰਸੀ ਲੈਣ ਦਾ ਚਾਹਵਾਨ ਹੋਵੇ ਤੇ ਬਾਈ ਦੇ ਘਰੇ ਆ ਜਾਓ। ਦੁਪਹਿਰੇ ਵੀਡੀਓ ਬਣਾ ਰਹੇ ਆ ਡੇਢ ਵਜੇ, ਸ਼ਾਮ ਦੀ ਚਵਾਈ 'ਚ ਅੱਧਾ ਦਿਨ ਪਿਆ। ਦੁੱਧ ਕਿੰਨਾ ਕੁ ਪਿਆ ਜੂ?
ਦੁੱਧ ਵੀਰੇ ਸੋਲਾਂ ਸਤਾਰਾਂ ਯਾਰ ਜਮਾ ਆਰਾਮ ਨਾਲ।
ਹਾਂ, ਬਾਰਾਂ ਕਿਲੋ ਬੌਲੀ ਰੈਡੀ ਆ, ਸੋਲਾਂ ਸਤਾਰਾਂ ਕਿਲੋ ਪਿਆ ਜੂ। ਕੱਦ ਵੱਡਾ, ਅਮਰੀਕਨ ਵਹਿੜਾ ਜਿੱਡਾ ਕੱਦ ਹੈ, ਵਜਨ ਵੁਜਨ 'ਚ ਵੀ ਪੂਰੀ ਆ। ਦੋਸਤੋ ਪਹਿਲੀ ਗੱਲ ਤਾਂ ਵੱਡੇ ਕੱਦ ਵਾਲੀ ਜਰਸੀ ਮਿਲਦੀ ਵੀ ਘੱਟ ਆ।
ਛੋਟੀਆਂ ਜਰਸੀਆਂ ਤਾਂ ਬਹੁਤ ਮਿਲੀ ਜਾਂਦੀਆਂ, ਜਰਸੀ ਵੱਡੀ ਆ, ਬਾਰਾਂ ਕਿਲੋ ਬੌਲੀ ਤਿਆਰ ਹੈ।
ਇਹ ਵੀਰੇ ਦੂਜਾ ਸੂਆ ਹੀ ਸੂੰਦੀ ਹੈ।
ਹੂੰ
ਇਹ ਲੈਂਦੀ ਆ ਪੰਜ ਛੇ ਦਿਨ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਯਾਰ ਵੀਰੇ ਇਹ ਵੀ ਪੰਦਰਾਂ ਸੋਲਾਂ ਕਿਲੋ ਆਰਾਮ ਨਾਲ ਹੀ ਦੇ।
ਕਿੰਨੇ ਦੀ?
ਇਹ ਛਪੰਜਾ ਦੀ ਦੇਵਾਂਗੇ ਆਪਾਂ।
ਪੰਦਰਾਂ ਸੋਲਾਂ ਕਿਲੋ ਬਾਈ ਕਹਿੰਦਾ ਆਰਾਮ ਨਾਲ ਹੀ ਦੇ ਜੂ, ਛਪੰਜਾ ਹਜ਼ਾਰ ਦੀ। ਆ ਜਾਓ ਕੇਰਾਂ, ਛੋਟ ਛੱਪਾ ਹੋ ਜੂ, ਜਿਹੜਾ ਕੋਈ ਜੋੜਾ ਲੈ ਲੂ ਹਜ਼ਾਰ ਪੰਦਰਾਂ ਸੌ ਵੱਧ ਮਾਨ ਤਾਨ ਹੋ ਜੂ। ਪੰਦਰਾਂ ਸੋਲਾਂ ਕਿਲੋ ਮੰਨ ਕੇ ਹੀ ਅਗਲਾ ਇਹਦਾ ਸੌਦਾ ਕਰ ਲੇ। ਇਹ ਕਹਿੰਦਾ ਬਾਈ ਆਰਾਮ ਨਾਲ ਪਿਆ ਜੂ ਇੰਨਾ ਦੁੱਧ। ਕੱਦ ਕੁੱਦ ਚੰਗਾ।
ਪੂਰਾ ਵਧੀਆ ਵੀਰੇ।
ਹਾਂ ਬਾਈ ਕਹਿੰਦਾ ਵਧ ਗਿਆ। ਦੂਆ ਸੂਆ ਇਹਦਾ। ਦਿਨ ਕਿੰਨੇ ਪਏ ਆ?
ਦਿਨ ਵੀਰੇ ਪੰਜ ਤੋਂ ਛੇ।
ਪੰਜਾਂ ਨੂੰ ਸੂਪੇ, ਛੇਆਂ ਨੂੰ ਸੂਪੇ, ਤੇ ਪੰਦਰਾਂ ਸੋਲਾਂ ਕਿਲੋ ਬਾਈ ਕਹਿੰਦਾ ਦੁੱਧ ਪਿਆ, ਛਪੰਜਾ ਹਜ਼ਾਰ ਦੀ।
ਹਾਂ ਜੀ।
ਦੂਜਾ ਸੂਆ, ਬੁੱਥੀ ਬਾਥੀ ਸੋਹਣੀ ਆ, ਬੋਦੀ ਵਾਲੀ ਵੱਛੀ, ਗੱਭਣ, ਪੰਜਾਂ ਛੇਆਂ ਦਿਨਾਂ ਦੀ ਕੱਚੀ, ਪੰਦਰਾਂ ਸੋਲਾਂ ਕਿਲੋ ਖੁੱਲਾ ਦੁੱਧ ਪਿਆ ਜੂ। ਤੇ ਦੋ ਵਹਿਣਾ, ਇੱਕ ਆ ਤਾਜੀ ਸੂਈ ਸਵਾਈ ਜਰਸੀ ਚਾਲੀ ਹਜ਼ਾਰ ਦੀ। ਆਹ ਜਰਸੀ ਪੂਰੀ ਚੰਗੀ ਆ ਹਰਦੇਵ ਦੀ, ਬਾਰਾਂ ਕਿਲੋ ਚੋ ਕੇ ਲੈ ਜਾਓ ਭਾਵਾਂ ਦੋ ਟਾਈਮ ਚਾਰ ਟਾਈਮ, ਜਿੰਨੇ ਟਾਈਮ ਤੁਹਾਡਾ ਜੀ ਕਰਦਾ। ਬਾਰਾਂ ਕਿਲੋ ਅਗਲਾ ਪੌਲਾ ਚੋ ਕੇ ਲੈ ਜੇ। ਸਤਾਰਾਂ ਅਠਾਰਾਂ ਬਾਈ ਕਹਿੰਦਾ ਪਿਆ ਜੂ। ਇਹ ਦੇ ਦੇਣੀ ਆ ਸੱਠ ਹਜ਼ਾਰ ਦੀ। ਫੋਨ ਨੰਬਰ ਸਕਰੀਨ ਤੇ। ਸਤਿ ਸ਼੍ਰੀ ਅਕਾਲ।